ਗੁਰਸ਼ਰਨ ਸਿੰਘ ਹੈ ਜੀ, ਪਿੰਡ ਔਝਾਂ ਜੀ। ਮਸਲਾ ਇਹ ਵੇ, ਮੈਂ ਸਵੇਰੇ ਬਰਸੀਨ ਕੱਟ ਰਿਹਾ ਸਾਂ ਜੀ, ਕੱਲ੍ਹ ਪਰਸੋਂ ਦੀ ਗੱਲ ਏ। ਤੇ ਉੱਥੇ ਮੇਰੇ ਚਾਚਾ ਜੀ ਆਏ, ਕਹਿੰਦੇ ਵੀ 1000 ਰੁਪਈਆ ਬਣਦਾ ਤੁਹਾਡਾ। ਤੇ ਉਹ ਕੀ ਕਹਿੰਦੇ ਨੇ, ਮੈਂ ਕਿਹਾ ਵੀ ਚਲੋ ਡੈਡੀ ਨਾਲ ਗੱਲ ਕਰ ਲਓ। ਤੇ ਕਹਿੰਦੇ ਮੈਂ ਕਿਹਦੇ ਕਿਹਦੇ ਨਾਲ ਭਕਾਈ ਮਾਰਾਂ। ਤੇ ਉਸ ਤੋਂ ਬਾਅਦ ਜੀ ਕਹਿੰਦੇ ਤੇਰੇ ਦਾਤਰ ਹੀ ਮਾਰਾਂਗਾ ਮੈਂ, ਠੀਕ ਹੈ ਵੀ। ਤੇ ਉਸ ਤੋਂ ਬਾਅਦ ਕੀ ਕਹਿੰਦੇ ਨੇ, ਮੈਂ ਪਿੱਛੇ ਹਟ ਗਿਆ ਤੇ ਸਾਡੀ ਥੋੜ੍ਹੀ ਬਹਿਸਬਾਜ਼ੀ ਹੋਈ ਤੇ ਇਹ ਘਰੇ ਚਲੇ ਗਏ। ਮੈਂ ਫਿਰ ਤੋਂ ਪੱਠੇ ਕੱਟਣ ਲੱਗ ਗਿਆ ਜੀ। ਤੇ ਇਹ ਜਾ ਕੇ ਨਾਲ ਦੂਏ ਭਰਾ ਨੂੰ, ਦੂਏ ਚਾਚੇ ਨੂੰ, ਨਾਲ ਭਤੀਜੇ ਨੂੰ, ਫੌਜੀ ਪਰਮਿੰਦਰ ਸਿੰਘ, ਚਰਨਜੀਤ ਸਿੰਘ, ਕੇਵਲਜੀਤ ਸਿੰਘ, ਤੇ ਉਹਨਾਂ ਨੂੰ ਨਾਲ ਬੁਲਾ ਕੇ ਜੀ ਇਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ ਜੀ, ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਹੈ। ਤੇ ਕੀ ਆਂਹਦੇ ਨੇ, ਉਸ ਤੋਂ ਬਾਅਦ ਜੀ ਕੇਵਲ ਸਿੰਘ ਨੇ ਮੇਰੇ ਹੱਥ ਫੜੇ ਨੇ ਜੀ। ਤੇ ਕੀ ਆਂਹਦੇ ਨੇ, ਹੱਥ ਫੜਨ ਤੋਂ ਬਾਅਦ ਉਹਨਾਂ ਮੇਰੇ ਕੇਸਾਂ ਨੂੰ ਫੜ ਕੇ ਜੀ, ਇਹ ਚਰਨਜੀਤ ਸਿੰਘ ਨੇ ਕਹੀ ਦੇ ਦਸਤੇ ਨਾਲ ਜੀ, ਮੈਂ ਜਿੰਨਾ ਚਿਰ ਦਸਤਾ ਟੁੱਟਿਆ ਨਹੀਂ ਜੀ ਕਹੀ ਦਾ, ਓਨਾ ਚਿਰ ਮੇਰੇ ਲੱਕ ਤੇ ਮੇਰੇ ਲੱਤਾਂ ਤੇ ਜੀ, ਮੂੰਹ ਤੇ ਥੱਪੜ ਮਾਰਦੇ ਰਹੇ ਨੇ ਜੀ। ਤੇ ਉਸ ਤੋਂ ਬਾਅਦ ਜੀ ਕਹਿੰਦੇ ਵੀ ਮੈਂ ਇੱਧਰੋਂ ਲੰਘਣ ਵੀ ਨਹੀਂ ਦੇਣਾ ਇਸ ਪਹੀ ਤੋਂ ਜੀ, ਤੇ ਦੂਜੀ ਉਹ ਹੋਰ ਸਾਈਡ ਤੋਂ ਆ। ਤੇ ਜਦ ਕਿ ਉਹ ਸਾਂਝੀ ਪੈਲੀ ਹੈ ਜੀ ਕੱਚੀ, ਤੇ ਸਹਿਮਤੀ ਨਾਲ ਵੰਡੀ ਹੋਈ ਹੈ। ਤੇ ਉਸ ਤੋਂ ਬਾਅਦ ਡੈਡੀ ਜੀ ਨੂੰ ਵੀ ਆ ਕੇ ਘਰੇ ਇਹਨਾਂ ਦੇਖਿਆ ਵੀ ਕੀ ਕਹਿੰਦੇ ਨੇ, ਰੌਲਾ ਪੈਣ ਡਿਆ ਬਾਹਰ, ਵੀ ਇਹ ਗੇਟ ਦੇ ਕੋਲ ਹੀ ਆਏ ਨੇ ਅਜੇ ਘਰੇ, ਕਮਰੇ ਤੋਂ ਨਿਕਲ ਕੇ। ਤੇ ਉੱਥੇ ਆ ਕੇ ਪਰਮਿੰਦਰ ਸਿੰਘ ਫੌਜੀ ਜੀ ਗਾਲਾਂ ਕੱਢਦੇ ਰਹੇ ਨੇ ਡੈਡੀ ਜੀ ਨੂੰ, ਤੇ ਚਰਨਜੀਤ ਮਾਸਟਰ ਸਿੰਘ ਜੀ ਉਹ ਵੀ ਬੋਲਦੇ ਰਹੇ ਨੇ ਜੀ, ਬੜਾ ਨਜਾਇਜ਼ ਜੀ।
ਮੌਕੇ 'ਤੇ ਖਾਣਾ।
ਇਹੋ ਹੀ ਗੁਜ਼ਾਰਿਸ਼ ਹੈ ਜੀ, ਐਮਐਲਏ ਸਾਹਿਬ ਤੋਂ ਉਮੀਦ ਹੈ ਜੀ, ਪੁਲਿਸ ਪ੍ਰਸ਼ਾਸਨ ਤੋਂ ਉਮੀਦ ਹੈ ਜੀ, ਐਸਐਸਪੀ ਗੁਰੂ ਨਾਨਕ ਸਿੰਘ ਜੀ, ਤੇ ਉਹਨਾਂ ਤੋਂ ਉਮੀਦ ਹੈ ਜੀ, ਸਾਡਾ ਕੀ ਕਹਿੰਦੇ ਨੇ, ਪੂਰਾ ਸਾਥ ਦਿੱਤਾ ਜਾਏ ਜੀ, ਸਾਡੀ ਸੁਣਵਾਈ ਹੋਏ ਜੀ। ਜਥੇਦਾਰ ਸਾਹਿਬ ਤੱਕ ਜੀ ਅਸੀਂ ਪਹੁੰਚਾਇਆ ਜੀ, ਆ ਦੇਖੋ ਜੀ, ਆਪਣੀ ਗੱਲ ਰੱਖੀ ਹੈ ਜੀ, ਸਾਡੀ ਸੁਣਵਾਈ ਕਰਵਾਈ ਜਾਏ ਜੀ। ਉਮੀਦ ਪੂਰੀ ਹੈ ਜੀ, ਬਸ ਥੋੜ੍ਹਾ ਕੰਮ ਲੇਟ ਹੋਣ ਡਿਆ ਜੀ, ਸੁਣਵਾਈ ਹੋਏ ਸਾਡੀ ਜੀ। ਕੇਸਾਂ ਦੀ ਬੇਅਦਬੀ ਹੋਈ ਜੀ, 2 ਦਿਨ ਹੋ ਗਏ ਨੇ ਸੁੱਤਾ ਨਹੀਂ ਗਿਆ ਜੀ, ਉਲਟੀਆਂ ਆਉਂਦੀਆਂ, ਦਵਾਈਆਂ ਲੈ ਕੇ ਆਇਆ ਜੀ। ਆ ਦੇਖੋ ਜੀ ਸੱਟਾਂ ਜੀ, ਆ ਪਿੱਛੇ ਦੇਖ ਲਓ ਜੀ, ਇੱਥੋਂ ਚੱਲਿਆ ਵੀ ਨਹੀਂ ਜਾ ਰਿਹਾ ਜੀ। ਤੇ ਬਹੁਤ ਗਰੀਬ ਬੰਦੇ ਆ ਜੀ, ਸੁਣਵਾਈ ਕੀਤੀ ਜਾਏ ਜੀ। ਪ੍ਰਸ਼ਾਸਨ ਤੋਂ ਸਾਨੂੰ ਇਹ ਹੀ ਹੈ ਵੀ ਸਾਡਾ ਕੀ ਕਹਿੰਦੇ ਨੇ ਵੀ ਇਨਸਾਫ ਦਿੱਤਾ ਜਾਏ ਸਾਨੂੰ ਜੀ।
ਅਸੀਂ ਇੱਕ ਗੁਰਚਰਨ ਸਿੰਘ ਦੀ ਐਮਐਲਆਰ ਆਈ ਸੀ ਸਾਡੇ ਕੋਲੇ, ਔਝਾਂ ਪਿੰਡ ਪੈਂਦਾ, ਤੇ ਉਹਨਾਂ ਜਦੋਂ ਬਿਆਨ ਲਿਖਿਆ, ਉਹਨਾਂ ਇਹ ਦੱਸਿਆ ਵੀ 17 ਤਰੀਕ ਨੂੰ ਕੋਈ ਦੁਪਹਿਰ ਦੇ ਟਾਈਮ ਉਹਦੇ ਆਪਦੇ ਹੀ ਸ਼ਰੀਕੀ ਤੇ ਚਾਚੇ ਤਾਏ ਦੇ ਮੁੰਡੇ ਨਾਲ ਕੋਈ 1000 ਰੁਪਏ ਕੋਈ ਦਵਾਈ ਦਾ ਤੇ ਕਣਕ ਦਾ ਕੋਈ ਪੈਸੇ ਰਹਿੰਦੇ ਸੀ, ਉਹ ਲੈਣ ਵਾਸਤੇ ਜਦੋਂ ਉਹਨੇ ਗੱਲ ਕਰੀ ਤਾਂ ਬਹਿਸ ਹੋ ਗਈ ਇਹਨਾਂ ਦੀ ਆਪਸੀ, ਜਿਸ ਕਰਕੇ ਤਕਰਾਰ ਵੱਧ ਗਿਆ। ਫਿਰ ਉਹਦੇ ਚਾਚੇ ਦੇ ਮੁੰਡੇ ਨੇ ਉਹਦੇ ਆਪਦਾ ਹੋਰ ਇੱਕ ਕਜ਼ਨ ਬੁਲਾ ਲਿਆ ਤਾਂ ਉਹਨਾਂ ਦੋਵਾਂ ਨਾਲ ਉਹਨਾਂ ਦਾ ਝਗੜਾ ਹੋਇਆ ਤੇ ਜਿਹਦੀ ਐਮਐਲਆਰ ਦੇ ਵਿੱਚ ਸਿੰਪਲ ਬਲੰਟ ਸੱਟਾਂ ਆਈਆਂ ਸੀ ਤੇ ਉਹ ਅਸੀਂ ਮੈਡੀਕਲ ਰਿਕਾਰਡ ਅੱਗੇ ਲੈ ਰਹੇ ਹਾਂ ਜਿਹੜਾ ਆਬਜ਼ਰਵੇਸ਼ਨ ਲਈ ਰੱਖਿਆ ਸੀ। ਉਹਦੇ ਕਰਕੇ ਫਿਰ ਅਸੀਂ ਬਿਆਨ ਦਾ ਅੰਦਰਾਜ ਕਰਤਾ ਸੀ, ਅੱਗੇ ਫਰਦਰ ਕਾਰਵਾਈ ਜਿਹੜੀ ਉਹ 'ਚ ਕਰ ਰਹੇ ਹਾਂ ਅਸੀਂ।
ਸਰ, ਇਸ ਕੇਸ ਨੂੰ ਲੈ ਕੇ ਕੋਈ FIR ਵੀ ਜਿਹੜੀ ਦਰਜ ਕੀਤੀ ਜਾਏਗੀ ਸਰ?
ਹਾਂਜੀ, ਇਹਨੇ ਵਿੱਚ ਐਲੀਗੇਸ਼ਨ ਲਾਏ ਸੀਗੇ ਵੀ ਮੇਰੇ ਜਿਹੜਾ ਸ਼੍ਰੀ ਸਾਹਿਬ ਪਾਇਆ ਸੀ ਉਹ ਟੁੱਟ ਗਿਆ ਡੰਡਾ ਮਾਰ ਕੇ ਤੇ ਵੀ ਮੇਰੀ ਕਕਾਰਾਂ ਦੀ ਬੇਅਦਬੀ ਹੋਈ ਹੈ, ਜਿਹਦੇ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਉਂਕਿ ਦੋਨੋਂ ਸਕੇ ਰਿਸ਼ਤੇਦਾਰ ਨੇ, ਆਪੋ ਚਾਚੇ ਤਾਏ ਦੇ ਨੇ, ਸੇ ਉਸ ਕਰਕੇ ਜਿਹੜਾ ਲੜਾਈ ਵਾਲਾ ਐਂਗਲ ਜਿਹੜਾ ਉਹ ਤਾਂ ਮੰਨਿਆ ਜਾ ਸਕਦਾ। ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹਦੇ ਮੁਤਾਬਕ ਜਿਹੜੀ ਵੀ ਕਾਰਵਾਈ ਹੋਊ।
ਸਰ, ਇੱਕ ਇਹਨਾਂ ਨੇ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇੱਕ ਲੈਟਰ ਲਿਖਿਆ ਸੀਗਾ, ਉਸ ਦਾ ਕੀ?
ਉਹਦੇ ਸੰਬੰਧੀ ਮੇਰੇ ਨਹੀਂ ਨੋਟਿਸ। ਸਾਡੇ ਕੋਲੇ ਜਿਹੜੀ ਕੰਪਲੇਂਟ ਆਈ ਆ ਉਹਦੇ 'ਚ ਇਹਨਾਂ ਨੇ ਜਿਹੜੀ ਇਹ ਗੱਲ ਲਿਖੀ ਸੀ ਵੀ ਮੇਰੇ ਜਿਹੜਾ ਇਹਨਾਂ ਨੇ ਸ਼੍ਰੀ ਸਾਹਿਬ ਜਿਹੜਾ ਉਹ ਡੰਡਾ ਵੱਜਣ ਨਾਲ ਮੇਰਾ ਟੁੱਟ ਗਿਆ, ਤੇ ਬਾਕੀ ਉਹਦੇ ਸੰਬੰਧੀ ਅਜੇ ਕੋਈ ਇਹਨਾਂ ਨੇ ਨਾ ਤਾਂ ਸ਼੍ਰੀ ਸਾਹਿਬ ਪੇਸ਼ ਕੀਤਾ, ਨਾ ਹੀ ਕੋਈ ਇਹਦੇ ਸੰਬੰਧੀ ਕੋਈ ਗਵਾਹੀ ਪੇਸ਼ ਕੀਤੀ। ਉਹ ਅਸੀਂ ਪੜਤਾਲ ਕਰ ਰਹੇ ਹਾਂ।
ਕਿੰਨੇ ਬੰਦੇ ਜ਼ਖਮੀ ਹੈ ਸਰ ਇਸ ਮਾਮਲੇ ਦੇ?
ਇੱਕੋ ਹੀ ਆ ਜਿਹੜਾ ਗੁਰਸ਼ਰਨ ਸਿੰਘ, ਉਹਦੇ ਹੀ ਵੱਜੀਆਂ ਤੇ ਇਹਨਾਂ ਨੇ ਤਿੰਨ ਬੰਦਿਆਂ ਦੇ ਨਾਂ ਲਿਖਾਏ ਆ ਵੀ ਇੱਕ ਨੇ ਕੁੱਟਿਆ, ਬਾਕੀਆਂ ਨੇ ਉਹਦੀ ਹੈਲਪ ਕੀਤੀ।
ਕੋਈ ਗ੍ਰਿਫਤਾਰੀ ਹੋਈ ਹੈ ਸਰ ਇਸ ਮਾਮਲੇ?
ਨਹੀਂ, ਹਜੇ ਤਾਂ ਪੜਤਾਲ ਹੀ ਕਰ ਰਹੇ ਹਾਂ ਜੀ ਇਹਦੇ 'ਚ ਵੀ ਕੀ ਸੱਚਾਈ ਹੈ, ਤੇ ਬਾਕੀ ਨਾਨ ਕੋਗਨੀਜੇਬਲ ਹੋਣ ਕਰਕੇ ਜਿਹੜਾ ਹਜੇ ਅਸੀਂ FIR ਦਰਜ ਨਹੀਂ ਕੀਤੀ।
ਜੇ ਸਰ ਕੁਝ ਜਾਂਚ ਪੜਤਾਲ ਦੇ ਵਿੱਚ ਆਉਂਦਾ, ਫਿਰ ਕਿਹੜੀ ਧਾਰਾ ਦੇ ਨਾਲ FIR ਹੋਵੇਗੀ ਸਰ?
ਦੇਖੋ, ਜੇ ਕੋਈ ਪੜਤਾਲ ਦੇ ਵਿੱਚ ਜਿਹੜੀ ਵੀ ਗੱਲ ਆਊਗੀ ਉਹੋ ਜਿਹੀ ਕਾਰਵਾਈ ਹੋ ਜਾਏਗੀ। ਜੇ ਮੈਡੀਕਲ ਰਿਪੋਰਟ ਦੇ ਵਿੱਚ ਕੋਈ ਉਹ ਆਇਆ ਤਾਂ ਉਹਦੇ ਮੁਤਾਬਕ ਅਸੀਂ ਧਾਰਾ ਲਾ ਲਾਂਗੇ।